Rest of the life pain ਹੈ ਇਹ।
We didn't touch the glasses. We have that. Then I already told the officer, just come someone and take it and have the finger. ਉੱਥੋਂ ਕੋਈ ਗਲਾਸਸ ਚੱਕ ਕੇ ਇੱਧਰ ਨਹੀਂ ਮਾਰੂਗਾ।
Yeah.
Obviously ਉਹਨਾਂ ਨੂੰ ਬੈੱਡ ਤੇ ਪਾਇਆ ਗਿਆ, ਉਹਨਾਂ ਦੀਆਂ ਗਲਾਸਸ ਸਨੈਚ ਕੀਤੀਆਂ ਤੇ ਗਲਾਸਸ ਨੂੰ ਸੁੱਟਿਆ ਗਿਆ। This is how it is. ਕੋਈ ਮੈਂ ਵੀ ਇੱਥੇ ਖੜੀ, ਮੇਰੇ ਨਾਲ ਕੋਈ ਲੜੂਗਾ, ਮੇਰੀਆਂ ਐਨਕਾਂ ਤੇ ਥੋੜਾ ਸੁੱਟੂਗਾ।
Yeah.
So she struggle for life.
ਜੀ।
ਉਹਨਾਂ ਨੂੰ ਇਹ ਮਤਲਬ ਪਹਿਲਾਂ ਮਾਰਿਆ। I think it's not one person, there is my mom.
Parents ਨੂੰ ਰਿਸਪੈਕਟ ਤੇ ਲਾਈਫ ਲਾਓ ਵੀ ਨਾ ਤੁਸੀਂ ਅੱਗ ਅੱਗ 'ਚ ਸੁੱਟੋ। ਮੇਰੇ ਕੋਲ ਆਲਵੇਜ਼ ਦਾ ਹੀ ਹੈ, ਰੈਸਟ ਆਫ the life pain ਹੈ।
ਐਨਆਰਆਈ ਮਹਿਲਾ ਨਰਿੰਦਰ ਕੌਰ ਦੇ ਕਤਲ ਮਾਮਲੇ 'ਚ ਅੱਜ ਮ੍ਰਿਤਕ ਨਰਿੰਦਰ ਕੌਰ ਦੀ ਲੜਕੀ ਹਰਿੰਦਰ ਕੌਰ ਵੱਲੋਂ ਕੀਤੀ ਪ੍ਰੈਸ ਕਾਨਫਰੰਸ। ਐਨਆਰਆਈ ਮਹਿਲਾ ਨਰਿੰਦਰ ਕੌਰ ਦੇ ਕਤਲ ਮਾਮਲੇ 'ਚ ਅੱਜ ਮ੍ਰਿਤਕ ਨਰਿੰਦਰ ਕੌਰ ਦੀ ਲੜਕੀ ਹਰਿੰਦਰ ਕੌਰ ਵੱਲੋਂ ਇੱਕ ਪ੍ਰੈਸ ਕਾਨਫਰੰਸ ਕਰਦਿਆਂ ਪੁਲਿਸ ਕਾਰਵਾਈ ਪ੍ਰਤੀ ਨਾਰਾਜ਼ਗੀ ਪ੍ਰਗਟ ਕਰਦਿਆਂ ਕਿਹਾ ਕਿ ਪੁਲਿਸ ਅਤੇ ਫੋਰੈਂਸਿਕ ਟੀਮ ਵੱਲੋਂ ਕੀਤੀ ਗਈ ਜਾਂਚ ਪੜਤਾਲ ਤੇ ਅਸਹਿਮਤੀ, ਪ੍ਰਸ਼ਾਸਨ ਪਾਸੋਂ ਅਤੇ ਐਨਆਰਆਈ ਮਾਮਲਿਆਂ ਨੂੰ ਦੇਖ ਰਹੀ ਅਥਾਰਟੀ ਪਾਸੋਂ ਮੰਗ ਕੀਤੀ ਗਈ ਕਿ ਉਸ ਦੀ ਮਾਂ ਦੇ ਕਤਲ ਮਾਮਲੇ ਦੀ ਕਿਸੇ ਹੋਰ ਏਜੰਸੀ ਪਾਸੋਂ ਜਾਂਚ ਪੜਤਾਲ ਕਰਵਾਈ ਜਾ ਸਕੇ, ਤਾਂ ਜੋ ਉਸ ਦੀ ਮਾਂ ਦੇ ਕਤਲ ਮਾਮਲੇ 'ਚ ਸ਼ਾਮਿਲ ਹੋਰ ਲੋਕਾਂ ਖਿਲਾਫ ਸਖਤ ਕਾਰਵਾਈ ਕੀਤੀ ਜਾ ਸਕੇ, ਕਿਉਂਕਿ ਉਸ ਨੂੰ ਪੂਰਾ ਯਕੀਨ ਹੈ ਕਿ ਉਸ ਦੀ ਮਾਂ ਦੇ ਕਤਲ ਮਾਮਲੇ 'ਚ ਗ੍ਰਿਫਤਾਰ ਲੜਕੇ ਤੋਂ ਇਲਾਵਾ ਉਸ ਦੇ ਬਾਕੀ ਦੇ ਪਰਿਵਾਰਕ ਮੈਂਬਰ ਵੀ ਸ਼ਾਮਿਲ ਸਨ, ਕਿਉਂਕਿ ਇੱਕ ਸਤਾਰਾਂ ਸਾਲ ਦਾ ਇਕੱਲਾ ਨਾਬਾਲਿਗ ਲੜਕਾ ਇਸ ਘਟਨਾ ਨੂੰ ਅੰਜਾਮ ਨਹੀਂ ਦੇ ਸਕਦਾ। ਹਰਿੰਦਰ ਕੌਰ ਮੁਤਾਬਿਕ ਪੁਲਿਸ ਅਤੇ ਫੋਰੈਂਸਿਕ ਟੀਮ ਵੱਲੋਂ ਸਹੀ ਢੰਗ ਨਾਲ ਇਸ ਕਤਲ ਮਾਮਲੇ ਦੀ ਜਾਂਚ ਪੜਤਾਲ ਨਹੀਂ ਕੀਤੀ ਗਈ, ਨਾ ਹੀ ਹਾਲੇ ਤੱਕ ਉਸ ਨੂੰ ਉਸ ਦੀ ਮਾਂ ਦੀ ਪੋਸਟਮਾਰਟਮ ਰਿਪੋਰਟ ਦਿੱਤੀ ਗਈ ਹੈ, ਜਦੋਂ ਕਿ ਮਰਨ ਤੋਂ ਪਹਿਲਾਂ ਉਸ ਦੀ ਮਾਂ ਨੇ ਗੁਆਂਢ ਰਹਿਣ ਵਾਲੀ ਇੱਕ ਮਹਿਲਾ ਨੂੰ ਬਿਆਨ ਕੀਤਾ ਸੀ ਕਿਰਾਏਦਾਰ ਲੜਕੇ ਵੱਲੋਂ ਉਸ ਨਾਲ ਕੁੱਟਮਾਰ ਕੀਤੀ ਗਈ ਸੀ। ਕੁਝ ਹੋਰ ਮੌਕੇ ਦੇ ਗਵਾਹਾਂ ਮੁਤਾਬਿਕ ਜਦੋਂ ਨਰਿੰਦਰ ਕੌਰ ਅੱਗ ਨਾਲ ਝੁਲਸ ਰਹੀ ਸੀ, ਜਿਸ ਦੀ ਸਮੈਲ ਗਲੀ ਵਿੱਚ ਵੀ ਆ ਰਹੀ ਸੀ, ਇਸ ਦੌਰਾਨ ਬਾਕੀ ਮੁਹੱਲੇ ਦੇ ਲੋਕ ਨਰਿੰਦਰ ਕੌਰ ਨੂੰ ਬਚਾਉਣ ਵਾਸਤੇ ਦੌੜ ਭੱਜ ਕਰ ਰਹੇ ਸਨ, ਪਰ ਕਿਰਾਏਦਾਰ ਫੈਮਿਲੀ ਦੇ ਕਿਸੇ ਮੈਂਬਰ ਵੱਲੋਂ ਉਹਨਾਂ ਦੀ ਕੋਈ ਮਦਦ ਨਹੀਂ ਕੀਤੀ ਗਈ ਸੀ। ਇਸ ਮਾਮਲੇ ਦੇ ਸਬੰਧ 'ਚ ਜਦੋਂ ਥਾਣਾ ਹੈਬੋਵਾਲ ਇੰਚਾਰਜ ਮੈਡਮ ਮਧੂਬਾਲਾ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਸੀ ਕਿ ਪੁਲਿਸ ਵੱਲੋਂ ਇਸ ਮਾਮਲੇ ਦੀ ਗਹਿਰਾਈ ਨਾਲ ਜਾਂਚ ਪੜਤਾਲ ਕੀਤੀ ਜਾ ਰਹੀ ਹੈ, ਜੋ ਵੀ ਤੱਥ ਸਾਹਮਣੇ ਆਉਣਗੇ ਮੁਤਾਬਿਕ ਕਾਰਵਾਈ ਕੀਤੀ ਜਾਏਗੀ। ਕੀ ਹੈ ਪੂਰੀ ਘਟਨਾ, ਤੁਸੀਂ ਵੀ ਵੇਖੋ ਪੂਰੀ ਖਬਰ।
So now I guess he admitted ਕਿ ਵੀ ਉਹਨੇ ਕੀਤਾ।
ਕੀ ਕਹਿਣਾ ਚਾਹੋਗੇ, ਕੀ ਨਾਮ?
ਅ, ਮੇਰਾ ਨਾਮ ਰਵਿੰਦਰ ਕੌਰ ਹੈ। ਸੋ ਅੱਜ ਮੈਂ ਪ੍ਰੈਸ ਨੂੰ ਅ, ਦੱਸਣਾ ਚਾਹੂੰਗੀ ਜੋ ਵੀ ਮੇਰੀ ਮਮ ਦੇ ਨਾਲ ਹੋਇਆ, how she got burn and ended up died in D M C hospital. So so far investigation ਜਿਹੜੀ ਹੋਈ ਹੈ, ਉਹਦੇ ਮੁਤਾਬਿਕ it's seventeen years old boy. His uh, name is, I guess, Manan, and uh, uh, his uh, short name is Krishan. They found him um, guilty. Um, which one is uh, ਸਾਡੇ ਉਹ renter ਸੀਗੇ। Uh, so so far uh, like they are doing their investigation, uh, but seems like uh, because he's a seventeen years old boy, uh, look like there is a someone else behind it. So ਮੇਰੀ ਰਿਕੁਐਸਟ ਇਹ ਹੈਗੀ ਆ ਪੁਲਿਸ ਨੂੰ ਕਿ ਵੀ ਅਹ, ਇਸ ਕੇਸ ਤੇ ਹੋਰ ਇਨਵੈਸਟੀਗੇਸ਼ਨ ਕੀਤੀ ਜਾਵੇ, ਹੋਰ ਪੁੱਛਤਾਛ ਉਹਨਾਂ ਦੇ ਫੈਮਿਲੀ ਮੈਂਬਰਸ ਤੋਂ ਕੀਤੀ ਜਾਵੇ within you know legal guidelines, because it's a see it's it seems like a murder plan, because um, ਅਸੀਂ uh, ਹੋਰ ਵੀ when we are installing the cameras and uh, we found some more stuff ਕਿ ਘਰ ਦੇ ਵਿੱਚ, I requested they they have to come back again and uh, search more uh, you know evidence and get the fingerprints. ਇਸ ਮੈਨੂੰ ਇਹ ਲੱਗਦਾ ਕਿ ਇਸ ਕੇਸ ਦੇ ਵਿੱਚ ਹੋਰ ਵੀ ਬਹੁਤ ਕੁਛ ਆ you know ਦੇਖਣ ਵਾਲਾ। ਸੋ ਮੈਂ ਐਕਚੁਅਲੀ ਮੈਂ ਰਿਕੁਐਸਟ ਕਰੂੰਗੀ ਯੂ ਐਸ ਐਮਬੈਸੀ ਚੰਡੀਗੜ੍ਹ ਨੂੰ, ਜੇ ਉਹ ਮੈਨੂੰ ਸੁਣਦੇ ਪਏ ਨੇ, ਉਹ ਆਪ ਅੱਗੇ ਆ ਕੇ ਇਸ ਕੇਸ ਨੂੰ ਇਨਵੈਸਟੀਗੇਟ ਇਨਵੈਸਟੀਗੇਟ ਕਰਨ ਤੇ ਇਹਦੇ ਉੱਤੇ ਆਪ ਉਹ ਧਿਆਨ ਦੇਣ। ਐਂਡ ਅਨਦਰ ਮੈਂ ਵਿੱਚ ਲਿਆਉਣਾ ਚਾਹੂੰਗੀ, because I am not from here, I am from U S A, and ਜਦੋਂ ਉੱਥੇ ਕੋਈ ਪੋਸਟਮਾਰਟਮ ਹੁੰਦਾ ਕਿਸੇ ਵੀ ਕੇਸ ਦਾ ਜਾਂ ਅਟਾਪਸੀ ਹੁੰਦੀ ਹੈ, ਉਹਦੀ ਰਿਪੋਰਟ, ਪੋਸਟਮਾਰਟਮ ਦੀ ਰਿਪੋਰਟ ਵਿਦਇਨ ਫੋਰ ਆਵਰਸ ਮਿਲਦੀ ਹੈ ਐਂਡ ਅਟਾਪਸੀ ਦੋ ਦਿਨ ਚ ਮਿਲਦੀ ਹੈ। ਮੇਰੀ ਮਮ ਦੇ ਪੋਸਟਮਾਰਟਮ ਨੂੰ ਚਾਰ ਦਿਨ ਲੱਗ ਗਏ। So I guess, I am assuming ਕਿ ਉਹ ਰਿਪੋਰਟ ਮੈਨੂੰ Monday they said I will get it. So maybe ਇੱਥੇ ਸਿਸਟਮ ਥੋੜਾ ਇਸ ਤਰ੍ਹਾਂ ਦਾ ਹੋਵੇ, ਪਰ ਇਸ ਅਹ, ਇਸ ਤੇ ਵੀ ਇਹ ਕੀਤਾ ਜਾਵੇ ਕਿ ਵੀ ਤੁਸੀਂ ਵੀ ਇਹ ਇਹ ਰਿਪੋਰਟ ਇੰਨੀ ਲੇਟ ਕਿਉਂ ਹੋ ਰਹੀ ਹੈ, because postmortem ਦੇ ਰਿਪੋਰਟ ਦੇ ਉੱਤੇ ਸਾਰਾ ਕੁਝ ਹੀ ਟਿਕਿਆ ਹੋਇਆ। ਅਨਦਰ ਥਿੰਗ is this, ਮੇਰੀ ਮਾਮ ਨੂੰ ਸਿਰਫ ਤੇ ਸਿਰਫ ਜਲਾਇਆ ਨਹੀਂ ਗਿਆ, ਉਹਦੇ ਉਹਨੂੰ ਮਾਰਿਆ ਗਿਆ, ਉਹਨੂੰ ਕੁੱਟਿਆ ਗਿਆ, ਉਹਦੇ ਵਾਲ ਨੋਚੇ ਗਏ। We found her broken glasses by the wall. ਕੋਈ ਕਿਸੇ ਨੂੰ ਇੱਕ ਕਾਰਨਰ ਤੇ ਕਿਸੇ ਦੀਆਂ ਗਲਾਸਸ ਚੱਕ ਕੇ ਬੂ- ਦੂਜੇ ਕਾਰਨਰ ਤੇ ਨਹੀਂ ਮਾਰਦਾ ਹੁੰਦਾ। So when they're going to get the fingerprints done on it, so we'll find they will find out ਕਿ how many fingerprints there, and please ਉਹਨਾਂ ਦੇ ਘਰਦਿਆਂ ਦੇ fingerprints ਵੀ ਲਏ ਜਾਣ। ਸੋ ਮੇਰੀ ਅ- ਹੋਰ ਰਿਕੁਐਸਟ ਹੈ, ਪੁਲਿਸ ਆਪਣੀ ਕੰਮ ਕਰ ਰਹੀ ਹੈ, ਮੇਰੀ ਰਿਕੁਐਸਟ ਉਹਨਾਂ ਤੇ ਹੈ ਕਿ ਉਹਨਾਂ ਦੇ ਘਰਦਿਆਂ ਤੋਂ ਵੀ ਪੁੱਛਗਿੱਛ ਕੀਤੀ ਜਾਵੇ, ਜਿਹਦੇ ਵਿੱਚ ਕਿ they will find more more evidence, more stories. We don't want these kind of a people on the road. ਅੱਜ ਮੇਰੀ ਮਾਂ ਨੂੰ ਤਾਂ ਅਸੀਂ ਬਚਾ ਨਹੀਂ ਸਕੇ, ਪਰ ਡੈਫੀਨੇਟਲੀ ਇਹਨਾਂ ਲੋਕਾਂ ਨੂੰ ਸਜ਼ਾ ਦੇ ਕੇ ਮੈਂ ਹੋਰ ਕਈ ਮਾਵਾਂ ਨੂੰ ਬਚਾ ਸਕੂੰਗੀ, ਤਾਂ ਕਿ ਇਹ ਲੋਕ ਅੱਗੋਂ ਜਾ ਕੇ ਇੱਕ ਸੀਰੀਅਲ ਕਿਲਰ ਨਾ ਬਣਨ। That's all.
ਇਹ ਕਿੰਨੀ ਤਰੀਕ ਦੀ ਵਾਰਦਾਤ ਸੀ ਇਹ ਜੋ ਹੋਈ ਹੈ?
ਇਹ ਜੀ ਸੰਡੇ ਦੀ ਸੀਗੀ। I that was, I think, the day twenty-third. So twenty-sixth ਨੂੰ ਮੇਰੇ ਮਾਮ ਪੂਰੇ ਹੋ ਗਏ। ਸੋ twenty-third ਨੂੰ ਸਾਨੂੰ ਇਹ ਪਤਾ ਲੱਗਿਆ ਕਿ ਸਾਡੀ ਮਾਮ ਨੂੰ ਇੱਥੇ ਬਰਨ ਕੀਤਾ ਗਿਆ। So it was planned, well planned murder, because it's not a one time. ਇੱਕ ਕੋਈ ਬੱਚਾ ਸਤਾਰਾਂ ਸਾਲ ਦਾ ਪੈਸਾ ਦੇਣ ਆਇਆ, ਇੱਕ ਛਿਆਸੀ ਈਅਰ ਓਲਡ ਨੂੰ ਮਾਰ ਕਿੱਦਾਂ ਜਾਂਦਾ ਆ? ਸੋ ਇਹ ਮਾਈਂਡ ਇਸ ਤਰ੍ਹਾਂ ਵਰਕ ਨਹੀਂ ਕਰ ਸਕਦਾ ਕਦੇ ਵੀ। ਸੋ ਇਸ ਚੀਜ਼ ਤੇ ਹੋਰ ਇਨਵੈਸਟੀਗੇਸ਼ਨ ਕੀਤੀ ਜਾਵੇ। ਮੈਂ ਰਿਕੁਐਸਟ ਕਰੂੰਗੀ ਕਿ ਹਾਇਰ ਅਥਾਰਟੀਜ਼ ਅੱਗੇ ਆਉਣ। So again, I am requesting here, if Chandigarh U S Embassy ਇਸ ਚੀਜ਼ ਨੂੰ ਸੁਣਦੀ ਪਈ ਹੈ, ਸੋ ਪਲੀਜ਼ ਆਪਣੀ ਇਨਵੋਲਵਮੈਂਟ ਇਹਦੇ ਵਿੱਚ ਦਿਖਾਉਣ ਉਹ। ਸੋ ਇਸ ਕੇਸ ਨੂੰ ਇੱਕ ਮਿਸਾਲ ਬਣਾ ਕੇ ਦਿਖਾਉਣ ਕਿ ਐਨ ਆਰ ਆਈਜ਼ ਨੂੰ ਵੀ ਇੱਥੇ ਜਸਟਿਸ ਮਿਲਦਾ ਆ ਔਰ truth has to be win.
ਜਿਹੜੀ ਜਾਂਚ ਹੁੰਦੀ ਹੈ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਕਿ ਜਿਹੜੀ ਜਾਂਚ ਹੋਈ ਹੈ, ਤੁਹਾਨੂੰ ਉਹ ਸੰਤੁਸ਼ਟ ਹੋ ਤੋਂ?
So before that, yes, process was slow. Since that uh, um, S H O Madhubala came into it and the process came fast and respond ਵੀ ਕਾਫੀ ਵਧੀਆ ਮਿਲਿਆ ਆ। ਸੋ ਪਰ ਮੈਂ ਡੈਫੀਨੇਟਲੀ ਉਹਨਾਂ ਨੂੰ ਵੀ ਰਿਕੁਐਸਟ ਇਹ ਕਰੂੰਗੀ ਕਿ ਵੀ ਉਹਨਾਂ ਦੇ ਜਿਹੜੇ ਅਹ, ਮਤਲਬ ਜਿਸ ਤਰ੍ਹਾਂ ਮੈਂ ਕਹਿ ਰਹੀ ਹਾਂ ਕਿ this is not a one mind job. ਇਹਦੇ ਉੱਤੇ ਇਹ this is a well planned murder ਤੇ ਇਹਦੇ ਪਿੱਛੇ ਕੋਈ ਹੋਰ ਦਿਮਾਗ ਕੰਮ ਕਰ ਰਿਹਾ ਆ ਕਿ ਉਹ ਹੋਰ ਵੀ ਵੀ ਪੁੱਛ ਗਿੱਛ ਉਹਨਾਂ ਦੇ ਘਰ ਦੇ ਮੈਂਬਰਾਂ ਤੋਂ ਕਰਨ ਕਿ ਵੀ how this happened.
Ma'am, reason of murder?
Reason of murder is, as far I know, that is about money. They just because uh, they owe fifty thousand money to my mom. Rent ਸੀਗਾ ਪੰਜ ਮਹੀਨਿਆਂ ਦਾ ਡਿਊ। ਪੰਜ ਹਜ਼ਾਰ ਰੁਪਈਆ ਉਹਦੇ ਮੁਤਾਬਕ ਉਹ ਲੈ ਕੇ ਆਇਆ ਮੇਰੀ ਮਾਮ ਨੂੰ ਦੇਣ ਲਈ ਔਰ ਮੇਰੀ ਮਾਮ ਨੇ ਉਹਨੂੰ ਕਿਹਾ ਵੀ ਤੂੰ ਤੁਸੀਂ ਮੇਰੇ ਪੰਜਾਹ ਹਜ਼ਾਰ ਦੇਣੇ ਨੇ। ਸੋ ਮੇਰੀ ਮਾਮ ਦਾ ਐਕਚੁਅਲੀ ਮੈਨੂੰ March, I don't remember, but I have a phone call records, ਉਦੋਂ ਆਈ ਸੀ ਫੋਨ, ਮੰਮੀ ਕਹਿੰਦੇ ਕਿ ਇਹਨਾਂ ਨੇ ਪੈਸੇ ਨਹੀਂ ਦਿੱਤੇ, ਮੈਂ ਇਹਨਾਂ ਦਾ ਹਿਸਾਬ ਕਰਕੇ ਤੇ ਮਕਾਨ ਕਿਸੇ ਹੋਰ ਨੂੰ ਰੈਂਟ ਤੇ ਦੇ ਕੇ ਸੋ ਮੈਂ ਜੂਨ 'ਚ ਫਿਰ ਤੁਹਾਡੇ ਕੋਲੇ ਆਉਣਾ ਆ। ਸੋ ਰੀਜ਼ਨ ਫॉर ਨਾਓ ਉਹਨੇ ਆਪ ਨਹੀਂ ਦੱਸਿਆ ਕਿ ਮੈਂ ਪੰਜ ਹਜ਼ਾਰ ਦੇਣ ਆਇਆ। ਮੇਰੀ ਅਹ, ਉੱਥੇ ਝੜਪ ਹੋ ਗਈ, ਸੋ ਆਈ ਪੁਸ਼ ਹਰ। ਮੈਂ ਕਿਹਾ ਤੂੰ ਸਿਰਫ ਪੁਸ਼ ਕੀਤਾ। Then ਹੌਲੀ ਹੌਲੀ ਉਹ ਕਹਿੰਦਾ ਮੈਂ ਧੌਣ ਤੋਂ ਫੜਿਆ। ਧੌਣ ਤੋਂ ਫੜਨ ਤੋਂ ਬਾਅਦ ਉਹ ਕਹਿੰਦਾ ਕਿ ਤੇਰੀ ਮੰਮੀ ਘੁੰਮ ਗਈ। ਮੈਂ ਕਿਹਾ ਘੁੰਮੀ ਕਿੱਦਾਂ? ਐਂਡ he said ਕਿ ਮੈਂ ਪਿੱਛੋਂ ਫੜਿਆ ਸੀ। ਮੈਂ ਕਿਹਾ ਤੂੰ ਪਿੱਛੋਂ ਕੀ ਕਰਨ ਨੂੰ ਫੜਿਆ ਸੀ? Obviously he grabbed my mom from the back, he should have do something.
So uh, I'm still waiting for that, uh, you know, the autopsy and postmortem report, which is delaying so much. So I don't know, maybe ਇੱਥੇ ਸਿਸਟਮ ਏਦਾਂ ਕੰਮ ਹੁੰਦਾ ਆ, ਡਿਲੇ ਹੁੰਦੇ ਨੇ, ਸਾਨੂੰ ਇੱਥੋਂ ਦਾ ਕੁਝ ਪਤਾ ਨਹੀਂ ਹੈ। So I'm waiting for that, ਪਰ ਪਰ ਉਹਦੀ ਜ਼ੁਬਾਨੀ ਇਹੀ ਹੈ। ਔਰ ਕਿਸੇ ਨੂੰ ਜਦੋਂ ਅੱਗ ਲੱਗਦੀ ਹੈ, ਅਗਲਾ ਰੌਲਾ ਪਾਉਂਦਾ ਆ, ਅਗਲਾ ਚੀਕਦਾ ਆ, ਭੱਜਦਾ ਆ। ਕੋਈ ਲੰਮੇ ਪੈ ਕੇ ਸਿਰਫ ਵੇਟ ਨਹੀਂ ਕਰਦਾ ਕਿ ਮੇਰੀ ਬਾਡੀ ਸੜ ਜਾਵੇ। ਸੋ ਡੈਫੀਨੇਟਲੀ ਮੇਰੀ ਮਾਮ ਨੂੰ ਬੇਹੋਸ਼ ਕਰਕੇ ਉਹਨੂੰ ਅੱਗ ਲਾਈ ਗਈ ਹੈ।
ਉਸ ਦੌਰਾਨ ਕਿੰਨੇ ਕੁ ਸ- ਕੌਣ ਸੀਗਾ यहाँ पे? ਇਕੱਲੇ ਮੌਮ ਸੀਗੇ ਜਾਂ ਹੋਰ ਵੀ?
ਕੱਲੇ ਮਾਮ ਸੀ, ਉਹ ਇੱਥੇ ਹੀ ਸੀਗੇ, because ਪਿਛਲੇ ਡੇਢ ਦੋ ਸਾਲ ਤੋਂ ਰਹਿ ਰਹੇ ਸੀ ਕਿ ਵਿੱਚ- ਵਿੱਚੋਂ ਪਲਾਨ ਬਣਦਾ ਸੀ, ਕੁਝ ਕੰਮ ਆ ਜਾਂਦਾ ਸੀਗਾ, ਫਿਰ she decide to just stay. So ਹੁਣ ਉਹਨਾਂ ਦੇ ਕਹਿ ਲਓ ਕਿ ਵੀ pretty much whatever dues ਔਰ ਉਹਨਾਂ ਨੇ ਕਰਨੇ ਸੀ, ਉਹ ਖਤਮ, ਕੰਮ ਉਹਨਾਂ ਦੇ ਖਤਮ ਹੋ ਗਏ ਸੀਗੇ। ਸੋ ਸ਼ੀ ਸੈਡ ਕਿ ਵੀ ਹੁਣ ਮੈਂ ਦੋ ਸਾਲ ਲਈ ਤੁਹਾਡੇ ਕੋਲ ਆਉਂਗੀ, ਸੋ then ਫਿਰ ਵਾਪਸ ਇੱਥੇ ਛੇ ਮਹੀਨੇ ਰਹਿ ਕੇ ਜਾਊਂਗੀ, ਫਿਰ ਮੈਂ ਤੁਹਾਡੇ ਕੋਲ ਹੀ ਰਹੂੰਗੀ।
ਜਦੋਂ ਅੱਗ ਫਾਇਰ ਹੋਈ ਕਿ ਆਂਢੀ ਗੁਆਂਢੀ ਕਿਸੇ ਨੂੰ ਪਤਾ ਨੀ ਲੱਗਿਆ? ਇਹ ਵਾਰਦਾਤ ਕਿੱਦਾਂ ਪਤਾ ਲੱਗਿਆ?
ਇਹ ਜੀ ਇਸ ਤਰ੍ਹਾਂ ਪਤਾ ਲੱਗੀ ਕਿ ਯੂਜੂਲੀ ਮਮ ਦਰਵਾਜ਼ਾ ਆਪਣਾ ਬੰਦ ਰੱਖਦੇ ਨੇ, because ਦੋ ਸਾਲ ਪਹਿਲਾਂ ਮੈਂ ਰਹਿਣ ਆਈ ਸੀ ਤੇ ਮੰਮੀ ਆਲਵੇਜ਼ ਮੈਨੂੰ ਕਹਿੰਦੇ ਸੀ, ਦਰਵਾਜ਼ਾ ਬੰਦ ਰੱਖਿਆ ਕਰ। ਸੋ ਉਸ ਤੋਂ ਬਾਅਦ ਜਦੋਂ ਦੁੱਧ ਵਾਲਾ ਵਾਸ ਸਰਪ੍ਰਾਈਜ਼, ਜਦੋਂ ਉਹਨੇ ਬੈਲ ਕੀਤੀ, ਮੰਮੀ ਬਾਹਰ ਨਹੀਂ ਆਈ, ਤਾਂ ਉੱਪਰ ਦੁੱਧ ਦੇਣ ਆ ਗਿਆ। ਸੋ ਜਦੋਂ ਉੱਪਰ ਦੁੱਧ ਦੁੱਧ ਦੇਣ ਆਇਆ, ਸੋ ਉਦੋਂ ਦੇਖਿਆ, ਉਹਨੇ ਨੌਕ ਕੀਤਾ, ਥੋੜਾ ਜਿਹਾ ਦਰਵਾਜ਼ਾ ਪੁਸ਼ ਕੀਤਾ, ਦਰਵਾਜ਼ਾ ਖੁੱਲਾ ਸੀ। ਜਦੋਂ ਦਰਵਾਜ਼ਾ ਖੁੱਲਾ ਸੀਗਾ ਤੇ ਉਹਨੇ ਸਮੌਗ ਦੀ ਸਮੈਲ ਕੀਤੀ, ਸਮੌਗ ਜਦੀ ਬਾਹਰ ਨੂੰ ਚਲੀ ਗਈ ਤੇ ਉਹਨੇ ਦੇਖਿਆ ਤੇ mom was burning on the floor.
ਮਤਲਬ ਸਭ ਤੋਂ ਪਹਿਲਾਂ ਦੁੱਧ ਵਾਲੇ ਨੇ ਦੇਖਿਆ?
ਸਭ ਤੋਂ ਪਹਿਲਾਂ ਦੁੱਧ ਵਾਲੇ ਨੇ, ਪਰ ਉਹਦਾ ਇਹ ਵੀ ਬਿਆਨ ਸੀ ਕਿ ਉਹਨੂੰ ਸਮੈਲ ਥੱਲੋਂ ਹੀ ਆ ਰਹੀ ਸੀਗੀ ਬਰਨ ਦੀ, ਜਦ ਕਿ ਉਹਦੇ ਉਹ ਕਿਰਾਏਦਾਰਾਂ ਦੀ ਜਿਹੜੀ ਗ੍ਰੈਂਡ ਮਦਰ ਸੀ, ਉਹ ਥੱਲੇ ਬੈਠੀ ਹੋਈ ਸੀ ਔਰ ਐਂਡ ਉਹਦੀ ਜਿਹੜੀ ਕਿਰਾਏਦਾਰਾਂ ਦੀ ਕੁੜੀ ਸੀ, ਉਹ ਵੀ ਘਰ ਸੀ। That's why my main thing is this ਕਿ ਵੀ ਤੁਸੀਂ ਪਲੀਜ਼ ਉਹਨਾਂ ਨੂੰ ਵੀ ਬੁਲਾ ਕੇ ਪੁੱਛਗਿੱਛ ਕਰੋ। ਜਦ ਕੁੜੀ ਘਰ ਸੀ, ਉਹਨਾਂ ਦੇ ਘਰ ਕੁਝ ਨਹੀਂ ਸੀ ਪੱਕ ਰਿਹਾ। ਦੁੱਧ ਵਾਲਾ ਜਿਹੜਾ ਬਾਹਰੋਂ ਆਇਆ, ਉਹਨੂੰ ਜਲਣ ਦੀ ਸਮੈਲ ਆ ਗਈ। ਜਿਹੜੇ ਥੱਲੇ ਬੈਠੇ ਨੇ, ਉਹਨਾਂ ਨੂੰ ਜਲਣ ਦੀ ਸਮੈਲ ਨਹੀਂ ਆਈ।
ਨੀਚੇ ਵਾਲੇ ਪੋਰਸ਼ਨ 'ਚ ਰਹਿੰਦੇ?
ਉਹ ਥੱਲੇ ਪੋਰਸ਼ਨ 'ਚ ਰਹਿੰਦੇ ਸੀ।
ਮੈਮ, ਤੁਸੀਂ ਕਲੀਅਰ ਕੀਤਾ ਲੈ ਵੀ ਉਹਨਾਂ ਦੇ ਕੋਈ ਫੈਮਿਲੀ ਮੈਂਬਰ ਨੀਚੇ ਸੀ।
ਜੀ।
ਉਹਨਾਂ ਦੇ ਟੋਟਲ ਫੈਮਿਲੀ ਮੈਂਬਰ ਕਿੰਨੇ ਸੀਗੇ ਇਸ ਵਕਤ ਜਦੋਂ ਇਨਸੀਡੈਂਟ ਹੋਇਆ?
ਉਹਦੇ ਉਹਨਾਂ ਮੁਤਾਬਿਕ ਉਹਨਾਂ ਦੀ ਬੇਟੀ, ਉਹਨਾਂ ਦੀ ਗ੍ਰੈਂਡਮਾ ਤੇ ਅਹ, ਇਹ ਦੋ ਜਾਣੇ ਘਰ ਸੀਗੇ ਐਂਡ ਤੀਸਰਾ ਇਹ ਸੀਗਾ।
ਕੀ ਪੁਲਿਸ ਵੱਲੋਂ ਉਹਨਾਂ ਪਰਸਨ ਤੋਂ ਕੋਈ ਇਨਵੈਸਟੀਗੇਸ਼ਨ ਕੀਤੀ ਗਈ?
ਨਹੀਂ ਜੀ, ਉਹਨਾਂ ਤੋਂ, that's why I kept saying please ਉਹਨਾਂ ਤੋਂ ਪੁੱਛਗਿੱਛ ਕੀਤੀ ਜਾਵੇ, they must know something, ਕਿਉਂਕਿ ਇਹ ਵਨ ਮੈਨ ਦਾ ਕੰਮ ਨਹੀਂ ਹੈ, ਇਹਦੇ ਪਿੱਛੇ ਇੱਕ ਹੋਰ ਦਿਮਾਗ ਦਾ ਕੰਮ ਕੀਤਾ ਆ।
ਤੁਹਾਡੇ ਮੁਤਾਬਿਕ ਪਰਿਵਾਰਿਕ ਪਲਾਨਿੰਗ ਲੱਗੀ?
ਯੈਸ ਸਰ, ਇਹਦੇ ਵਿੱਚ ਡੈਫੀਨੇਟਲੀ ਪਰਿਵਾਰਕ ਪਲੈਨਿੰਗ ਹੋ ਸਕਦੀ ਆ। ਇਹਦੇ ਵਿੱਚ ਡ- ਇਹ ਇੱਕ ਸਤਾਰਾਂ ਸਾਲ ਦਾ ਦਿਮਾਗ ਦਾ ਕੰਮ ਇਹ ਹੈ ਨਹੀਂਗਾ। ਇਹ ਆ ਕੇ ਇੱਕ ਔਰਤ ਤੇ ਇੰਨਾ ਵੱਡਾ ਵੈਲ ਪਲੈਨਡ ਕੰਮ ਕਰ ਦੇਵੇ ਔਰ ਉਹਨੂੰ ਮਾਰ ਕੇ, ਔਰ ਵੀ ਡੈਫੀਨੇਟਲੀ ਜੇ ਅੱਗ ਲਾ ਦਿੰਦਾ ਜਾਂ ਅੱਗ ਲੱਗ ਜਾਂਦੀ, ਹੀ ਸੈਡ ਕਿ ਮੈਂ ਘਬਰਾ ਗਿਆ, ਤੇ ਘਬਰਾਉਣ ਦੇ ਪਹਿਲਾਂ ਇਹ ਕਹਿੰਦਾ ਤੇਰੀ ਮੰਮੀ ਬੇਹੋਸ਼ ਹੋ ਗਈ, ਉਹਨੂੰ ਅੱਗ ਲੱਗ ਗਈ। ਮੈਂ ਕਿਹਾ ਬੇਹੋਸ਼ ਹੋਣ ਤੋਂ ਬਾਅਦ ਅੱਗ ਕਿੱਦਾਂ ਲੱਗੀ? ਨਹੀਂ ਨਹੀਂ, ਅੱਗ ਲੱਗੀ ਫਿਰ ਬੇਹੋਸ਼ ਹੋ ਗਈ। ਐਂਡ ਮੈਂ ਕਿਹਾ ਤੂੰ ਛੱਡ ਕੇ ਚਲਿਆ ਗਿਆ?
So this is kind of a confuse me there ਕਿ ਇਹ ਉਹਦੇ ਇਕੱਲੇ ਦਾ ਕੰਮ ਨਹੀਂ ਹੈ, there was someone else behind it ਜਿਹੜਾ ਕਿ ਉਹਨੂੰ ਗਾਈਡ ਕਰ ਰਿਹਾ ਕਿ ਤੂੰ ਇਸ ਤਰ੍ਹਾਂ ਕਰ, don't run away. ਸਤਾਰਾਂ ਸਾਲ ਦਾ ਮੁੰਡਾ ਇੱਕ ਮਰਡਰ ਕਰਕੇ ਅੱਗ ਲਾ ਕੇ ਭੱਜਦਾ ਨਹੀਂ, ਘਰੇ ਵਾਪਸ ਆ ਜਾਂਦਾ। ਜਦੋਂ ਪੁਲਿਸ ਬੁਲਾਉਂਦੀ ਹੈ, ਉਹਦੇ ਕੋਲ ਪੁਲਿਸ ਕੋਲ ਆਰਾਮ ਨਾਲ ਜਾਂਦਾ, ਉੱਥੇ ਆਰਾਮ ਨਾਲ ਬੈਠਦਾ।
ਇਹਦੇ ਵਿੱਚ ਮਾਸਟਰਮਾਈਂਡ ਕੋਈ ਹੋਰ ਹੈ?
Yes, definitely someone guiding him ਕਿ ਤੂੰ ਭੱਜਣਾ ਨਹੀਂ, ਜਦੋਂ ਤੈਨੂੰ ਪੁਲਿਸ ਬੁਲਾਊਗੀ ਤੂੰ ਜਾਏਗਾ, ਕਿਉਂਕਿ ਸਤਾਰਾਂ ਸਾਲ ਦਾ ਬੱਚਾ ਤਾਂ ਡਰ ਜੂਗਾ, ਉਹ ਭੱਜੂਗਾ ਘਰੋਂ।
ਮੈਮ
He did not run away, he stayed in the house. So ਇਹਦੇ ਪਿੱਛੇ ਡੈਫੀਨੇਟਲੀ ਕਿਸੇ ਹੋਰ ਦਿਮਾਗ ਨੇ ਕੰਮ ਕੀਤਾ।
ਮੈਮ, ਦੇਖਣ ਦੇ ਵਿੱਚ ਆਇਆ ਕਿ your mother ਦੇ ਗਲਾਸ ਦੇ ਪੁਆਇੰਟ ਤੇ ਪਏ ਇੱਥੇ ਪਏ ਹੋਏ ਨੇ।
ਹਾਂਜੀ।
ਠੀਕ ਹੈ, ਪੁਲਿਸ ਵੱਲੋਂ ਇਸ ਨੂੰ ਕੋਈ ਰਿਕਵਰੀ ਨਹੀਂ ਕੀਤੀ ਗਈ?
ਨਹੀਂ ਜੀ, ਕਿਉਂਕਿ ਮੈਂ ਅੱਜ ਉਹਨਾਂ ਨੂੰ ਦੱਸਿਆ, that's why like I was surprised, forensic team ਆਈ, ਉਹਨਾਂ ਨੇ ਹਰ ਕੋਰਨਰ ਕਿਉਂ ਨਹੀਂ ਚੈੱਕ ਕੀਤਾ ਘਰ ਦਾ? ਇਹ ਸਾਨੂੰ ਮਿਲੀਆਂ ਨੇ ਜਦੋਂ ਅਸੀਂ ਜਦੋਂ ਮੈਂ ਕਿਹਾ ਕਿ ਬਿਫੋਰ ਇਹਨਾਂ ਇਸ ਘਰ 'ਚ ਕੈਮਰੇ ਲੱਗੇ ਜਾਣ, because I was I don't want ਕਿ ਇਸ ਘਰ ਦੇ ਵਿੱਚ ਕੋਈ ਹੋਰ ਆਵੇ ਔਰ ਇਸ ਇਸ ਘਰ ਦੇ ਵਿੱਚ ਕੋਈ ਹੋਰ ਆਵੇ ਐਂਡ ਇਸ ਘਰ ਜਾਂ ਫਿਰ ਬਾਅਦ ਦੇ ਵਿੱਚ ਇਸ ਘਰ ਦੀ ਕੋਈ ਡੈਮੇਜ ਕਰਨ, ਕੁਝ ਹਾਰਮ ਕਰਨ ਇਸ ਚੀਜ਼ ਨੂੰ। ਜਦੋਂ ਇਸ ਚੀਜ਼ ਦੀ ਵਾਇਰਿੰਗ ਹੋਈ, ਉਦੋਂ ਸਾਨੂੰ ਇਹ ਗਲਾਸਿਸ ਉੱਥੇ ਮਿਲੀਆਂ ਔਰ I was really surprised, forensic ਤਾਂ ਹਰ ਕੋਰਨ ਕੋਈ ਕੋਈ ਕੋਰਨਰ ਛੱਡਦੀ ਨਹੀਂ।
ਇਹ ਤੁਹਾਡੇ ਮੰਮਾ ਦੇ ਗਲਾਸਿਸ?
ਇਹ ਮੇਰੀ ਮਮ ਦੀਆਂ ਗਲਾਸਿਸ ਨੇ ਐਂਡ ਇਸ ਨੂੰ ਕਿਸੇ ਨੇ ਅਜੇ ਤੱਕ ਟੱਚ ਨਹੀਂ ਕੀਤਾ।
ਜਾਂਚ ਦੌਰਾਨ ਕੀ ਇਹ ਗਲਾਸਿਸ ਉਹਨਾਂ ਨੂੰ ਨਹੀਂ ਮਿਲੇ?
ਮੈਂ ਬਾਰ-ਬਾਰ ਇਹ ਗੱਲ ਕਹਿ ਰਹੀ ਸੀ, ਮੇਰੀ ਮਮ ਦੀਆਂ ਗਲਾਸਿਸ ਕਿੱਥੇ ਨੇ? ਪੁਲਿਸ ਨੂੰ ਕਹਿ ਰਹੀ ਸੀ, ਹਰੇਕ ਨੂੰ ਕਹਿ ਰਹੀ ਸੀ ਕਿ ਮੇਰੀਆਂ ਮਮ ਮੇਰੀ ਮਮ ਗਲਾਸਿਸ ਤੋਂ ਬਗੈਰ ਰਹਿੰਦੀ ਨਹੀਂ ਸੀ। ਮੈਂ ਕਿਹਾ ਮੇਰੀ ਮਮ ਦੀਆਂ ਗਲਾਸਿਸ ਕਿੱਥੇ ਨੇ? ਐਂਡ ਮੇਰੀ ਮਮ ਦੀਆਂ ਗਲਾਸਿਸ ਸਾਨੂੰ ਇੱਥੇ ਟੁੱਟੀਆਂ ਮਿਲੀਆਂ।
ਕਿਤੇ ਨਾ ਕਿਤੇ ਜਾਂਚ ਦੇ ਵਿੱਚ ਅਣਗਹਿਲੀ ਵਰਤੀ ਜਾ ਰਹੀ ਹੈ।
ਯੈਸ, ਡੈਫੀਨੇਟਲੀ, ਕਿਉਂਕਿ ਮੇਰੇ because ਮੈਂ ਉਸੇ ਹਿਸਾਬ ਨਾਲ ਕੰਮ ਕਰ ਰਹੀ ਹਾਂ ਜਿੱਦਾਂ ਯੂਐਸ ਗਵਰਨਮੈਂਟ ਕਰਦੀ ਆ ਕਿ ਇੱਕ ਇੱਕ ਕਾਰਨਰ ਫੋਰੈਂਸਿਕ ਚੈੱਕ ਕਰਦਾ ਆ।
Yeah.
ਐਡੀ ਵੱਡੀ ਚੀਜ਼, ਬੈੱਡ ਨੂੰ ਕਿਉਂ ਨਹੀਂ ਖਿੱਚਿਆ ਗਿਆ? ਅਲਮਾਰੀਆਂ ਨੂੰ ਕਿਉਂ ਨਹੀਂ ਖਿੱਚਿਆ ਗਿਆ? ਵੀ ਹਰ ਕਾਰਨਰ ਤੇ ਐਵੀਡੈਂਸ ਹੋ ਸਕਦਾ ਆ ਕਿ ਇੱਕ ਵੀ ਐਵੀਡੈਂਸ ਛੁੱਟਣਾ ਨਹੀਂ ਚਾਹੀਦਾ। ਆਈ ਮੈਂ ਮੈਂ ਵੀ ਚਾਹੁੰਦੀ ਆ ਕਿ ਗੁਨਾਹਗਾਰ ਨੂੰ ਸਜ਼ਾ ਮਿਲੇ, ਰਾਈਟ? ਸੋ ਐਡਾ ਵੱਡਾ ਐਵੀਡੈਂਸ ਜਿਹਦੇ ਉੱਤੇ ਕਿ ਕਿਸੇ ਨੇ ਮੇਰੀ ਮਮ ਦੀਆਂ ਗਲਾਸਿਸ ਲਾਹੀਆਂ, ਉਹਨਾਂ ਨੂੰ ਸੁੱਟਿਆ, it means ਉਹਦੇ ਫਿੰਗਰਪ੍ਰਿੰਟਸ ਉਹਦੇ ਤੇ ਨੇ।
ਇੱਕ ਪਰਸਨ ਬਰਨ ਹੁੰਦਾ ਹੈ, ਨੀਚੇ ਰਹਿੰਦੇ ਪਰਸਨ ਨੂੰ ਕਿਸੇ ਨਾਲ ਆਵਾਜ਼ ਨਹੀਂ ਗਈ, ਇਹਦੇ ਵਿੱਚ ਕੀ ਲੱਗਦਾ ਤੁਹਾਨੂੰ?
ਇਹਦੇ ਵਿੱਚ ਮੈਨੂੰ ਇਹ ਲੱਗਦਾ ਇਗਨੋਰ ਕੀਤਾ ਗਿਆ ਉਹਨੂੰ ਸੜਨ ਦੇ ਉੱਤੇ। ਉਹਦੇ ਵਿੱਚ ਇਹ ਸੀ ਕਿ ਮੇਰੀ ਮਾਮ ਨੂੰ ਬੇਹੋਸ਼ ਕੀਤਾ ਗਿਆ, ਸਾੜਿਆ ਗਿਆ ਤੇ ਉਦੋਂ ਬਾਅਦ ਉਹਨੂੰ ਮਰਨ ਦਿਓ। ਇਹ ਤਾਂ ਗੁੱਡ ਥਿੰਗ ਕਿ ਰੱਬ ਨੇ ਮਿਲਕਮੈਨ ਭੇਜ ਦਿੱਤਾ, ਉਹਨੇ ਦੇਖ ਲਿਆ ਮੇਰੀ ਮਾਮ ਨੂੰ। ਜੇ ਦੋ ਦਿਨ ਮੰਮੀ ਗੱਲ ਕਰਦੀ ਰਹੀ, ਉਹਨੇ ਹਰੇਕ ਨੂੰ ਬਿਆਨ ਦਿੱਤੇ ਫੋਨ ਤੇ, ਉਹਨੂੰ ਸਾਨੂੰ ਤਿੰਨਾਂ ਭੈਣ ਭਰਾਵਾਂ ਨੂੰ ਦੱਸਿਆ, ਇੱਥੇ ਲੋਕਾਂ ਨੂੰ ਵੀ ਦੱਸਿਆ ਜਿਹੜੇ ਜਿਹੜੇ ਉਹਨੂੰ ਦੇਖਣ ਗਏ। ਸੇਮ ਐਗਜ਼ੈਕਟਲੀ ਸਟੇਟਮੈਂਟ, ਉਹਦੀ ਸਟੇਟਮੈਂਟ ਦੇ ਵਿੱਚ ਕੁਝ ਵੀ ਇੱਧਰ ਉੱਧਰ ਨਹੀਂ ਸੀਗਾ। ਜੋ ਉਹਨਾਂ ਨੇ ਮੈਨੂੰ ਕਿਹਾ, ਉਹੀ ਉਹਨਾਂ ਨੇ ਦੂਸਰਿਆਂ ਨੂੰ ਕਿਹਾ, ਕੁਝ ਵੀ ਫਰਕ ਨਹੀਂ ਸੀਗਾ। ਸੋ ਉਸ ਜਦੋਂ ਪਲਾਨ ਇਹੀ ਸੀਗਾ ਕਿ ਉਹ ਚੁੱਪਚਾਪ ਇੱਥੇ ਸੜ ਜਾਣਗੇ, ਗੈਸ ਦਾ ਚੁੱਲ੍ਹਾ ਔਨ ਹੈ, ਸਿਮ ਹੈ, ਔਰ ਅਸੀਂ ਸੋਚਾਂਗੇ ਕਿ ਇਹ ਜਿਹੜੀ ਮੌਤ ਹੈ ਉਹ ਐਕਸੀਡੈਂਟ ਹੀ ਹੋ ਗਈ।
ਸਟਾਪ।
ਰੋ ਜਿਹੜੇ ਗਲਾਸਿਸ ਮਿਲੇ ਨੇ ਜੀ, ਜੋ ਇੱਥੇ ਤੁਹਾਡੀ ਤੁਹਾਡੇ ਕਹਿਣ ਮੁਤਾਬਕ ਪਏ ਨੇ, ਪੁਲਿਸ ਨੇ ਰਿਕਵਰ ਨਹੀਂ ਕੀਤੀ, ਉਹ ਕਿੱਥੇ ਪਏ ਨੇ?
ਜੀ ਮੈਮ।
ਉਹ ਜੀ ਗਲਾਸਸ ਜਿਹੜੇ ਨੇ, ਉਹ ਬੈੱਡ ਦੇ ਸਾਈਡ ਤੇ ਪਏ ਨੇ ਔਰ ਬੈੱਡ ਦੇ ਸਾਈਡ ਤੇ ਆਲਵੇਜ਼ ਥੋੜੀ ਜਿਹੀ ਜਗ੍ਹਾ ਆ ਕਿ ਕਰਟਨਸ ਡਾਊਨ ਨੇ। ਸੋ ਕਰਟਨਸ, ਕਿਉਂਕਿ ਮੈਂ ਇੱਥੇ ਰਹਿ ਕੇ ਗਈ ਹਾਂ, ਸੋ ਮੈਨੂੰ ਪਤਾ ਕਿ ਹਰ ਇਸ ਘਰ ਦੀ ਚੀਜ਼ ਕਿੱਦਾਂ ਵਰਕ ਕਰਦੀ ਆ। ਸੋ ਕਰਟਨਸ ਨੂੰ ਅੱਗੇ ਪਿੱਛੇ ਕਰਨ ਲਈ ਉੱਥੇ ਥੋੜੀ ਜਿਹੀ ਜਗ੍ਹਾ ਰੱਖੀ ਹੁੰਦੀ ਹੈ। ਸੋ ਮੇਰੇ ਮੁਤਾਬਕ ਗਲਾਸਸ, ਮੈਂ ਉਦੋਂ ਦੀ ਹੀ ਆਪਣੀ ਮਮ ਦੀਆਂ ਗਲਾਸਸ ਲੱਭਦੀ ਪਈ ਸੀ ਕਿ ਮਮ ਦੀ ਇੱਕ ਜੁੱਤੀ, ਜੁੱਤੀਆਂ ਪੁੱਛਿਆ ਤੇ ਉਹਨਾਂ ਨੇ ਮੈਨੂੰ ਦੱਸਿਆ ਕਿ ਇੱਕ ਇੱਥੇ ਹੈ, ਇੱਕ ਐਂਬੂਲੈਂਸ ਸੀਗੀ। ਸੋ ਮੈਂ ਕਿਹਾ, ਮਮ ਦੀਆਂ ਗਲਾਸਸ ਕਿੱਥੇ ਨੇ? ਮਮ ਦੀਆਂ ਗਲਾਸਸ ਕਿੱਥੇ ਨੇ? So we found glasses there. So seems like ਮੇਰੀ ਮਮ ਨੇ ਆਪਣੀ ਸਟਰਗਲ ਇਸ ਬੈੱਡ ਤੇ ਕੀਤੀ।
ਕਿੰਨੇ ਪਰਸੈਂਟ ਬਰਨ ਹੋ ਚੁੱਕੇ ਸੀ?
ਨੱਬੇ ਪਰਸੈਂਟ।
ਉਹਨਾਂ ਦੀ ਚੱਪਲਾਂ ਕਿਤੇ ਸੜੇ ਨਹੀਂ? ਚੱਪਲਾਂ 'ਚ ਕੁਛ?
ਉਹਦੀਆਂ ਚੱਪਲਾਂ ਨਹੀਂ ਸੜੀਆਂ। It means ਮੇਰੀ ਮਮ ਦੀ ਸਟਰਗਲ ਬੈੱਡ ਤੇ ਹੋਈ। ਉਹਨਾਂ ਨੂੰ ਚੱਕ ਕੇ ਉੱਥੇ ਚੁੱਲ੍ਹੇ ਕੋਲੇ ਲੈ ਕੇ ਗਏ, ਉੱਥੇ ਜਾ ਕੇ ਮੇਰੀ ਮਮ ਨੂੰ ਅੱਗ ਲਾਈ। ਸੋ ਕਿਉਂਕਿ ਜੇਕਰ ਨਹੀਂ ਤਾਂ ਜੁੱਤੀਆਂ ਸੜਦੀਆਂ, ਜੁੱਤੀਆਂ ਇੱਧਰ ਉੱਧਰ ਕਿਉਂ ਖਿੱਲਰਦੀਆਂ? ਜੁੱਤੀਆਂ ਵੀ ਸੜ ਸਕਦੀਆਂ ਸੀ ਨਾਲ। ਜੁੱਤੀ ਇੱਕ ਉੱਥੇ, ਇੱਕ ਉੱਥੇ ਨਿਕਲੀ, ਐਦਾਂ ਕਿਉਂ?
ਕਿਤੇ ਨਾ ਕਿਤੇ ਕਿਤੇ ਨਾ ਕਿਤੇ ਉਹਨਾਂ ਨੇ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਕਰ
Of course, yes, that's so, ਮਤਲਬ ਕਿ ਹਰ ਵਾਰੀ ਜਿਸ ਚੀਜ਼ ਨੂੰ ਮੈਂ ਸੋਚਦੀ ਆ, ਮੇਰੇ ਮੇਰੇ ਅੰਦਰੋਂ ਇੱਕ ਤਰਾਹ ਨਿਕਲ ਜਾਂਦਾ ਕਿ ਛਿਆਸਠ ਇਅਰਸ ਓਲਡ ਵੂਮਨ ਇੱਕ ਸਤਾਰਾਂ ਸਤਾ- ਸਾਲ ਦੇ ਬੱਚੇ ਤੋਂ ਆਪਣੇ ਆਪ ਨੂੰ ਛੁਡਾਉਣ ਦੀ ਕੋਸ਼ਿਸ਼ ਕਰ ਰਹੀ ਹੈ ਔਰ ਉਹ ਬੱਚਾ ਜਿਹੜਾ ਸਤਾਰਾਂ ਸਾਲ ਦਾ ਯੰਗ ਬੋਏ, ਉਹ ਆਪਣੀ ਪੂਰੀ ਫੋਰਸ ਲਾ ਕੇ ਉਹਨੂੰ ਮਾਰਨ ਦੀ ਕੋਸ਼ਿਸ਼ ਕਰ ਰਿਹਾ।
ਜਿਹੜੀ ਐਫ ਆਈ ਆਰ ਲਾਂਚ ਹੋਈ ਹੈ, ਉਹ ਕਿਤੇ ਹੋਈ ਹੈ? ਕਿਹੜੇ ਪਰਸਨ ਤੇ ਹੋਈ ਹੈ?
ਮੈਨਨ ਤੇ, ਕ੍ਰਿਸ਼ਨ ਮੈਨਨ ਤੇ।
One man one
one ਮੈਨ ਤੇ ਹੋਈ ਹੈ, because right now ਇਹੀ ਹੈ। ਉਸ ਤੋਂ ਬਾਅਦ ਜਦੋਂ ਮੈਂ ਉਹਨੂੰ ਮਿਲੀ, ਉਸ ਤੋਂ ਬਾਅਦ ਐਜ਼ ਮੈਂ ਉਹਦੇ ਨਾਲ ਗੱਲਬਾਤ ਕੀਤੀ, ਉਹਦੇ ਨਾਲ ਅ, ਸਾਰਾ ਮਤਲਬ ਉਹਨੂੰ ਪੁੱਛਿਆ, ਉਹ ਤੋਂ ਮੈਨੂੰ ਇਹ ਪਤਾ ਲੱਗਿਆ ਕਿ ਵੀ he is not that only person, there is someone else involved in it.
Last question, ਤੁਸੀਂ ਸਰਕਾਰਾਂ ਤੋਂ, ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਮੈਂ ਇਹੀ ਮੰਗ ਕਰਦੀ ਹਾਂ ਕਿ ਮੈਨੂੰ ਇਨਸਾਫ ਦੇ ਕੇ ਤੁਸੀਂ ਲੋਕ ਇੱਕ ਮਿਸਾਲ ਕਾਇਮ ਕਰੋਗੇ ਕਿ ਐਨ ਆਰ ਆਈ ਦੇ ਤੁਸੀਂ ਕਹਿੰਦੇ ਹੋ, ਮੈਂ ਨਿਊਜ਼ 'ਚ ਬਹੁਤ ਸੁਣਦੀ ਹਾਂ ਕਿ ਪੰਜਾਬ ਵਾਪਸ ਆ ਜਾਓ, ਪੰਜਾਬ ਵਾਪਸ ਆ ਜਾਓ। ਅਸੀਂ ਕੀ ਕਰਨ ਆਈਏ ਪੰਜਾਬ ਵਾਪਸ? ਅਸੀਂ ਆਪਣੇ ਆਪ ਨੂੰ ਮਰਵਾਉਣ ਆਈਏ ਪੰਜਾਬ ਵਾਪਸ? ਅਸੀਂ ਆਪਣੇ ਆਪ ਨੂੰ ਸੜਾਉਣ ਆਈਏ ਪੰਜਾਬ ਵਾਪਸ? ਇਹ ਸਾਡੀਆਂ ਕਿਸਮਤਾਂ ਨੇ ਕਿ ਅਸੀਂ ਬਾਹਰ ਰਹਿੰਦੇ ਆ, ਅਸੀਂ ਇੱਥੇ ਪ੍ਰਾਪਰਟੀਆਂ ਬਣਾਉਂਦੇ ਆ, ਪੰਜਾਬ ਨੂੰ ਸੋਹਣਾ ਬਣਾਉਣ ਦੀ ਕੋਸ਼ਿਸ਼ ਕਰਦੇ ਆ, ਗੁੱਡ ਐਜੂਕੇਸ਼ਨ ਲੈ ਕੇ ਆਉਂਦੇ ਆ। ਸੋ ਅਸੀਂ ਅਸੀਂ ਕਿਉਂ ਆਈਏ ਪੰਜਾਬ ਵਾਪਸ? ਅ- ਮੈਂ ਤਾਂ ਰਿਕੁਐਸਟ ਕਰਦੀ ਹਾਂ, ਤੁਸੀਂ ਸਾਰੇ ਬਾਹਰ ਆ ਜਾਓ, ਖਾਲੀ ਕਰ ਦਿਓ ਪੰਜਾਬ। ਇੱਥੇ ਤੁਸੀਂ ਵੀ ਸੇਫ ਨਹੀਂ ਹੈ ਜੇ ਅਸੀਂ ਸੇਫ ਨਹੀਂ ਹੈ। ਸੋ ਆਈ ਰਿਕੁਐਸਟ, ਮੈਨੂੰ ਮੇਰੀ ਮਾਮ ਨੂੰ ਇਨਸਾਫ ਦੇ ਕੇ ਤੁਸੀਂ ਇੱਕ ਮਿਸਾਲ ਕਾਇਮ ਕਰੋਗੇ ਕਿ ਐਨ ਆਰ ਆਈ we safe ਨੇ ਇੰਡੀਆ ਦੇ ਵਿੱਚ। ਅਸੀਂ ਜੇ ਸੋਚੀਏ ਕਿ ਅਸੀਂ ਵਾਪਸ ਪੰਜਾਬ ਆ ਕੇ ਰਹਿਣਾ ਚਾਹੁੰਦੇ ਹਾਂ ਤੇ we are welcome to live in the Punjab again.
Thank you, ਧੰਨਵਾਦ।
ਹਾਂਜੀ, ਮੇਰਾ ਨਾਮ ਪਿੰਕੀ ਹੈ ਅਤੇ ਮੈਂ ਬਿਲਕੁਲ ਨਾਲ ਵਾਲੇ ਘਰ 'ਚ ਰਹਿੰਦੀ ਹਾਂ। ਮੇਰੀ ਬੇਟੀ ਨੇ ਆ ਕੇ ਮੈਨੂੰ ਉਠਾਇਆ ਕਿ ਮੰਮਾ, ਬਾਹਰ ਦਿਓਲਨ ਆਂਟੀ ਨੂੰ ਰੌਲਾ ਪੈ ਰਿਹਾ ਕਿ ਦਿਓਲਨ ਆਂਟੀ ਨੂੰ ਅੱਗ ਲੱਗ ਗਈ, ਬਾਡੀ ਨੂੰ ਅੱਗ ਲੱਗ ਗਈ। ਅਤੇ ਬਾਹਰ ਨਿਕਲੇ ਫਟਾਫਟ, ਅਸੀਂ ਅੰਦਰ ਆਏ ਹਾਂ ਤਾਂ ਦੇਖਿਆ ਕਿ ਵਿਹੜੇ 'ਚ ਧੂੰਏ ਦੀ ਮਤਲਬ ਆ ਰਹੀ ਹੈ, ਧੂੰਆਂ ਧੂੰਆਂ ਥੋੜ੍ਹਾ ਥੋੜ੍ਹਾ ਲੱਗ ਰਿਹਾ। ਪੌੜੀਆਂ ਚੜ੍ਹੇ ਤਾਂ ਦੇਖਿਆ ਕਿ ਆਂਟੀ ਨੀਚੇ ਗਿਰੇ ਹੋਏ ਹੈ, ਮਤਲਬ ਪੂਰੀ ਬਾਡੀ ਉਹਨਾਂ ਦੀ ਬਰਨ ਹੈ, ਪੂਰੇ ਪੂਰੇ ਪੈਚਿਸ ਬਰਨ ਦੇ ਦਿਖ ਰਹੇ ਹੈ ਔਰ ਬਾਡੀ 'ਤੇ ਕੋਈ ਕੱਪੜਾ ਨਹੀਂ ਹੈ ਔਰ ਸਾਈਡ 'ਤੇ ਇੱਕ ਕਾਲੀਨ ਹੈ, ਉਹਦੇ 'ਤੇ ਥੋੜ੍ਹੀ ਥੋੜ੍ਹੀ ਅੱਗ ਲੱਗੀ ਹੋਈ ਸੀ ਔਰ ਗੈਸ ਬਿਲਕੁਲ ਗੈਸ ਔਨ ਸੀ, ਦੋਨੋਂ ਗੈਸ ਸਿਮ ਸੀ, ਗੈਸ ਸਿਮ 'ਤੇ ਸੀ ਬਿਲਕੁਲ ਔਰ ਆਂਟੀ ਨੀਚੇ ਗਿਰੇ ਹੋਏ ਸੀਗੇ।
ਗੈਸ ਔਨ ਸੀ?
ਬਸ ਉਸ ਤੋਂ ਬਾਅਦ ਅਸੀਂ ਫਟਾਫਟ ਉਹ ਕਾਲੀਨ ਨੂੰ ਬੁਝਾਇਆ ਪਹਿਲਾਂ ਤਾਂ, ਫਿਰ ਗਿੱਲਾ ਕੰਬਲ ਨੀਚੋਂ ਗਿੱਲਾ ਕਰਕੇ ਉਹ ਆਂਟੀ ਦੀ ਬਾਡੀ 'ਤੇ ਪਾਉਣ ਦੀ ਕੋਸ਼ਿਸ਼ ਕੀਤੀ। ਫਿਰ ਮਤਲਬ ਜੋ ਵੀ ਸਾਨੂੰ ਸਾਹਮਣੇ ਨਜ਼ਰ ਆਇਆ, ਚੱਦਰ ਵਗੈਰਾ ਨਾਲ ਆਂਟੀ ਦੀ ਬਾਡੀ ਨੂੰ ਕਵਰ ਕੀਤਾ। ਫਿਰ ਆਂਟੀ ਨੂੰ ਪੁੱਛਿਆ ਕਿ ਆਂਟੀ ਕੀ ਹੋਇਆ, ਕੀ ਹੋਇਆ? ਅਤੇ ਆਂਟੀ ਕਹਿੰਦੇ ਮੈਨੂੰ ਨਹੀਂ ਪਤਾ, ਮੈਨੂੰ ਨਹੀਂ ਪਤਾ। ਔਰ ਉਸ ਤੋਂ ਬਾਅਦ ਪੁੱਛਿਆ ਕਿ ਆਂਟੀ, ਆਂਟੀ ਕਹਿੰਦੇ ਪਾਣੀ।
ਅੱਛਾ, ਉਹ ਚੀਕ
ਫਿਰ ਮੈਂ ਅਸੀਂ ਪਾਣੀ, ਮੈਂ ਭਾਬੀ ਨੂੰ ਕਿਹਾ ਕਿ ਭਾਬੀ ਪਾਣੀ ਪਿਲਾਓ। ਗਲਾਸ ਚੱਕਿਆ, ਗਲਾਸ ਨਾਲ ਆਂਟੀ ਪਾਣੀ ਪੀ ਨਹੀਂ ਪਾ ਰਹੇ ਸੀ। ਫਿਰ ਅਸੀਂ ਚਮਚ ਕੋਸ਼ਿਸ਼ ਕੀਤੀ, ਕਿਉਂਕਿ ਸਾਨੂੰ ਘਰ ਦਾ ਕੁਛ ਨਹੀਂ ਪਤਾ ਵੀ ਕਿੱਥੇ ਕੀ ਸੀਗਾ। ਫਿਰ ਅਸੀਂ ਚਮਚ ਚੁੰਮਚ ਨਾਲ ਥੋੜ੍ਹਾ ਜਿਹਾ ਆਂਟੀ ਨੂੰ ਪਾਣੀ, ਦੋ ਦੋ ਤਿੰਨ ਵਾਰ ਪਾਣੀ ਪਿਲਾਉਣ ਦੀ ਕੋਸ਼ਿਸ਼ ਕੀਤੀ। ਪਾਣੀ ਪੀਤਾ ਆਂਟੀ ਨੇ, ਬਸ ਇਹੀ ਕਿਹਾ ਕਿ ਮੈਨੂੰ ਨਹੀਂ ਪਤਾ ਕੀ ਹੋਇਆ, ਮੈਨੂੰ ਨਹੀਂ ਪਤਾ ਕੀ ਹੋਇਆ।
ਮੈਂ ਜਿਸ ਤਰ੍ਹਾਂ ਕਿ ਤੁਹਾਡੇ ਮੁਤਾਬਕ ਨੜਿਨਵੇਂ ਨੜਿਨਵੇਂ ਪਰਸੈਂਟ ਉਹ ਜਲ ਚੁੱਕੇ ਸੀ, ਕਿ ਉਹਨਾਂ ਦਾ ਕੋਈ ਸ਼ੋਰ, ਚੀਕ ਚਿਹਾੜਾ ਕਿਸੇ ਨੇ ਕਿਸੇ ਨੇ ਨਹੀਂ ਸੁਣਿਆ?
ਅਤੇ ਉਹ ਕੋਈ ਐਗਜ਼ੈਕਟਲੀ, ਮੈਂ ਇਹੀ ਕਹਿਣ ਲੱਗੀ ਸੀ, ਆਂਟੀ ਸ਼ੋਰ ਨਹੀਂ ਪਾ ਰਹੇ ਸੀ ਕੋਈ, ਉਹਨਾਂ ਨੂੰ ਇੱਦਾਂ ਦੀ ਫੀਲਿੰਗ ਨਹੀਂ ਲੱਗ ਰਹੀ ਸੀ ਵੀ ਉਹ ਹਰਟ ਹੋ ਰਹੇ ਹੈ ਜਾਂ ਕੋਈ ਉਹ ਚਿੱਲਾ ਨਹੀਂ ਰਹੇ ਸੀ, ਕੋਈ ਉਹ ਮਤਲਬ ਕੁਛ ਰੌਲਾ ਨਹੀਂ ਪਾ ਰਹੇ ਸੀ ਕਿ ਮੈਨੂੰ ਅੱਗ ਲੱਗੀ ਹੈ ਜਾਂ ਕੋਈ ਤੜਫਨਾ ਨਹੀਂ ਸਾਨੂੰ ਦਿਖੀ, ਮਤਲਬ ਸ਼ਾਂਤ ਸੀਗੇ। ਕੀ ਹੋਇਆ ਬਾਰ ਬਾਰ ਪੁੱਛਿਆ, ਕਹਿੰਦੇ ਪਤਾ ਨਹੀਂ, ਮੈਨੂੰ ਨਹੀਂ ਪਤਾ। ਇਹੀ ਉਹਨਾਂ ਨੇ ਲਾਈਨ ਦੋ ਵਾਰ ਕਹੀ ਹੈ, ਮਤਲਬ ਜੋ ਅਸੀਂ ਇਹੀ ਸੁਣਿਆ ਦੋਨਾਂ ਨੇ।
ਠੀਕ।
ਮੈਂ ਜਿਸ ਦਿਨ ਇਹ ਵਾਰਦਾਤ ਦਾ ਇੰਸੀਡੈਂਟ ਹੋਇਆ, ਉਸ ਦਿਨ ਕੀ ਹੋਇਆ ਸੀਗਾ? ਤੁਹਾਨੂੰ ਕਿੱਦਾਂ ਪਤਾ ਲੱਗਿਆ ਕੀ ਹੋਇਆ
संडे का दिन था, शाम का चार पाँच बजे का था।
ਜੀ?
मैं अपने घर अपने घर में थी तो डोर बेल बजती है तो गली मैं बाहर आके देखती हूँ तो देखा कि गली में काफ़ी कुछ लोग खड़े हैं।
ਜੀ।
उन्होंने कहा कि देओल आंटी के यहाँ से धुआं निकल रहा है। तो मैंने कहा धुआं कैसे? मैं फटाफट नीचे आई हूँ। मैं उसके बाद आंटी के घर की चाबी, क्योंकि आंटी हमेशा अपना घर लॉक रखते थे और आंटी ने आठ दस सालों से चाबी मेरे को दी हुई थी कि भाई मैं पीछे सफाई करानी है या कुछ भी है, तो मैं ये लेके भागी हूँ।
ਜੀ।
और आंटी अमेरिका के हैं, बाहर रहते हैं, छः महीने यहाँ पे, छः महीने बाहर। तो जैसे सफाई करानी है आने से पहले या कुछ भी हो, तो मैं वो सफाई कराने के आंटी ने मेरे को काफ़ी टाइम से चाबी दी हुई है।
ਜੀ।
तो मैं वो लेके मैं ये सोच के आई थी कि शायद घर बंद होगा, तो मैं भी अपने अपने घर के कॉर्नर तक ही पहुँची हूँ गली के, तो मैंने देखा स्मेल आ रही है।
ਹਮ।
मैंने कहा ये तो स्मेल आ रही है। तो बीच में जो इतने जन जो भी गली वाले जो शोर मचाता तो जो वो खड़े थे, तो वो उनमें से एक जने ने बोला कि दूध वाला आया है, उसने बताया धुआं निकल रहा है। तो मतलब फिर मैं सीढ़ियों से जो वीडियो बनाती हुई ऊपर आई हूँ और जो मैंने वो देखा वो सारा वो वीडियो में मैं डर गई, घबरा गई आंटी को देख के। मैंने हाय हाय आंटी करके चिल्लाया है और मैं नीचे भाग गई।
और उसके बाद ये
जब वीडियो बनाते हुए अंदर आए तो अंदर आके क्या देखा आपने?
पूरे घर में धुआं था, स्मेल थी बहुत ज़्यादा और धुआं इतना था कि कुछ समझ नहीं आ रहा था। हाँ, आंटी नज़र आ रहे थे मेरे को पूरे, और आंटी के पीछे जो आंटी ने एक मैट बिछा के रखते थे उसमें से आग निकल रही थी और आंटी के ऊपर से भी शोल्डर की तरफ से आग निकल रही थी। बस मैंने इतना देखा और मैं घबरा के और मैं फिर नीचे आ गई। फिर उसके बाद सारे गली वाले ऊपर आ गए।
हाँ जी मैम, इसके बाद आप लोग आए तो आपने क्या देखा फिर यहाँ पे?
हमारा पर्पस ऊपर आने का ये था, जब हमें पता चला धुआं है तो she requested कि हमें ऊपर जाके गैस बंद कर देनी चाहिए।
जी।
तो उसके लिए ये और मेरे फादर साहब और उनके पीछे मैं थी, तो they these two were the second kind of जो कॉन्टैक्ट जो घर में आए, ये ये दोनों थे। तो इन लोगों ने गैस वगैरह बंद की and then when I entered तो मैं देखी कि there were no screamings, कोई भी आंटी चीख नहीं रहे हैं, her body is completely charged, ठीक है, कोई मतलब आग हमें नहीं दिख रही। एक कारपेट था, उस पर हल्की हल्की आग लगी हुई थी, बट आंटी को कुछ नहीं था एंड उनके कोई स्क्रीम्स वगैरह रिकॉर्ड नहीं थे। हालांकि वो she was semi conscious, मतलब मैं ये नहीं कहूँगी वो पूरी अनकॉन्शियस थे, but she was semi conscious. उसके बाद the next thing जो फॉलो is I immediately मैंने तो क्या कहते हैं एम्बुलेंस को बुलाया और मैंने पुलिस को बुलाया।
ਉਹਨਾਂ ਨੇ ਕੋਈ ਗੱਲ ਕਰਨ ਦੀ ਕੋਸ਼ਿਸ਼ ਕੀਤੀ ਆਂਟੀ ਨਾਲ?
हाँ जी, उन्होंने क्या कहते हैं पानी मांगा हमसे, उन्होंने हमें ये बोला कि मेरे पे पानी डाल दो, और एक एफर्ट जो हमने उस दौरान ये किया कि हमने उनकी बॉडी कवर की।
ਜਦੋਂ ਤੁਸੀਂ ਇੱਥੇ ਪਹੁੰਚੇ ਹੋ, ਜਿਹੜੇ ਨੀਚੇ ਰਹਿੰਦੇ ਆ ਉਹ ਆਏ ਸੀ ਸਕਸੈਸ ਤੁਹਾਡਾ?
नहीं, हमारे साथ वो नहीं आए, उन्होंने सिर्फ नीचे गली मोहल्ले में इन्फॉर्म किया कि ऊपर कुछ है, ऊपर कुछ है, बट उन्होंने हमारे साथ स्टेप इन नहीं किया ऊपर किसी ने भी।
ਕੋਈ ਨਹੀਂ ਆਇਆ? ਕੋਈ ਹੈਲਪਿੰਗ ਤੁਸੀਂ ਮੰਗੀ ਉਹਨਾਂ ਤੋਂ ਕਿਸੇ ਵੀ ਤਰ੍ਹਾਂ ਦੀ?
नो। हाँ जी, हमने मांगी थी हेल्प, क्या कहते हैं कि हमें कंबल या मतलब गीला कंबल चाहिए था बेसिकली, कि कारपेट पे आग लगी है तो हमें उसको लपेटने के लिए चाहिए था। बट फिर इवेंचुअली जब नहीं हमें इतना कोई सपोर्ट मिला तो हमने खुद ही सर्च करके we made the efforts.
जब आप आए उन तब उनकी हालात कैसे थे?
Panic, definitely panic, जो सबके शॉक स्टेट में शॉक स्टेट में थे और पैनिक थे, और इतना ज़्यादा क्योस था कि टू बी वेरी ऑनेस्ट उनसे ज़्यादा ध्यान हम सबका आंटी की तरफ ही था।
जी। कितने परसेंट की आप गेस कर सकते हैं कि वो डैमेज थी?
बॉडी डेफिनेटली नाइन्टी परसेंट, मेरे याद है फेस ही इंटैक्ट था यहाँ से।
बॉडी यहाँ तक लगी हुई थी, यहाँ तक लगी हुई थी।
I I clearly remember ninety percent body was.
Police ਨੇ ਜਾਂ ਫਾਇਰ ਨੂੰ ਕੋਲ ਕਿਹਨੇ ਮਿਲਾਈ ਫਿਰ ਉਸ ਦੌਰਾਨ?
मैंने की थी पुलिस और उनसे मेरी बातचीत हुई थी, गली मोहल्ले से, किसी और की नहीं हुई थी।
ਕਿੰਨੀ ਦੇਰ ਬਾਅਦ ਪੁਲਿਸ यहाँ पे ਪਹੁੰਚੀ?
सर बहुत मुश्किल लगा उसमें तो तीस मिनट के बाद पुलिस मतलब स्टेप इन हुई और एम्बुलेंस तो आई नहीं। एम्बुलेंस तो फाइनली पुलिस ने ही हाथ पैर मार के वो लेके गए। There was no support from ambulance.
ਜਦੋਂ
ਇਹ ਪੂਰਾ ਮਾਮਲਾ ਕਿੰਨੀ ਤਰੀਕ ਦਾ ਮਾਮਲਾ ਸੀਗਾ, ਕਿੰਨੇ
Twenty third March, और मुझे याद है टाइम भी पाँच बजे था शाम के।
ਟਾਈਮਿੰਗ ਪੰਜ ਵਜੇ ਦਾ।
करेक्ट।
ਜਦੋਂ ਉਹਨਾਂ ਦੀ ਤੁਸੀਂ ਉਹਨਾਂ ਨੂੰ ਦੇਖਿਆ, ਉਹਨਾਂ ਦੀ ਬੋਡੀ ਦੇ ਉੱਪਰ ਕੋਈ ਕੱਪੜਾ ਵਗੈਰਾ ਜਾਂ ਕੰਬਲ ਵਗੈਰਾ ਕਿਸੇ ਵੱਲੋਂ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ ਗਈ ਹੋਵੇ ਜਾਂ ਕੋਈ ਉਹਨਾਂ ਦੇ ਪਹਿਨਿਆ ਹੋਇਆ ਕੱਪੜਾ?
जो पहने हुए थे वो तो जल चुके थे, बट जब हम आए it was completely कोई कपड़ा नहीं था उन पर, हम ही ने डाला था, उनकी बॉडी को कवर किया था।
ਠੀਕ ਹੈ।
ਕੀ ਨਾਮ ਹੈ ਜੀ ਤੁਹਾਡਾ?
ਜਿਵੇਂ ਕੀ ਨਾ
ਅਵਤਾਰ ਕੌਰ ਜੀ।
ਅੱਛਾ, ਕੀ ਹੋਇਆ ਕੀ ਹੈ ਜੀ ਸਾਰਾ ਮਾਮਲਾ? ਤੁਸੀਂ ਨਾਲ ਰਹੇ ਉਹਨਾਂ ਦੇ ਦੋ ਤਿੰਨ ਦਿਨ ਹਸਪੀਟਲ
ਜਦੋਂ ਮੈਂ ਉਹਨਾਂ ਦੇ ਕੋਲ ਦਿਆਨੰਦ ਹੋਸਪਿਟਲ ਗਈ, ਮੈਂ ਕਿਹਾ, ਆਂਟੀ ਜੀ, ਆਹ ਕੀ ਹੋ ਗਿਆ? ਆਂਟੀ ਜੀ ਕਹਿੰਦੇ, ਮੋਨਾ, ਕਿਰਾਏਦਾਰ ਦਾ ਛੋਟਾ ਮੁੰਡਾ ਕਹਿੰਦਾ ਮੈਨੂੰ, ਆਂਟੀ ਕੁੰਡੀ ਖੋਲ੍ਹੋ, ਮੈਂ ਤੁਹਾਨੂੰ ਰੈਂਟ ਦੇਣ ਆਇਆ। ਕਹਿੰਦੀ ਮੇਰੇ ਕੋਲ ਆਇਆ, ਉਹਨਾਂ ਨੇ ਮੈਨੂੰ ਗਲਾ ਦਬਾਇਆ ਅਤੇ ਮੇਰੇ ਵਾਲ ਪੁੱਟੇ, ਉੱਤੇ ਨਾਲ ਉਹਨੂੰ ਕੁਛ ਮੇਰਾ ਛੜਕਾਇਆ ਅਤੇ ਮੈਨੂੰ ਅੱਗ ਲਗਾ ਦਿੱਤੀ। ਹਾਂਜੀ।
ਮਤਲਬ ਉਹਨਾਂ ਦੇ ਕਹਿਣੇ ਕੋਈ ਛਿੜਕਾਅ ਕਰਕੇ ਅੱਗ ਲਾਈ ਹੈ?
ਇਸ ਤੋਂ ਇਲਾਵਾ ਕੁਝ?
ਹਾਂਜੀ।
ਇਹ ਜਿਹੜੇ ਤੁਹਾਡੇ ਬਿਆਨ ਹੈ, ਤੁਸੀਂ ਪੁਲਿਸ ਨੂੰ ਵੀ ਦਰਜ ਕਰਾਏ ਸੀ?
ਹਾਂਜੀ।
ਤੇ ਰਹਿੰਦੇ ਕਿੱਥੇ ਹੋ ਤੁਸੀਂ, ਕਿੰਨੀ ਕੁ ਦੂਰੀ ਤੇ ਰਹਿੰਦੇ ਹੋ ਉਹਨਾਂ ਦੇ?
ਬਸ ਬਿਲਕੁਲ ਨਾਲ ਸਾਡਾ ਘਰ ਹੈ।
ਜਦੋਂ ਇਹ ਇਨਸੀਡੈਂਟ ਹੋਇਆ, ਉਸ ਦਿਨ ਤੁਸੀਂ ਹੈਗੇ ਸੀ ਉੱਥੇ ਕਿ ਬਸ ਉਦੋਂ ਗਏ ਹੋਏ ਸੀ?
ਨਹੀਂ, ਮੈਂ ਆਊਟ ਆਫ ਸਟੇਸ਼ਨ ਗਈ ਹੋਈ ਸੀ। ਹਾਂਜੀ।
ਤੁਸੀਂ ਨਾਲ ਅਗਲੇ ਦਿਨ ਹਸਪੀਟਲ ਗਏ ਹੋ?
ਸਾਰਾ ਦਿਨ ਮੈਂ ਸਾਰਾ ਦਿਨ ਸਵੇਰੇ ਸੱਤ ਵਜੇ ਚੱਲ ਜਾਂਦੀ ਸੀ, ਰਾਤ ਨੂੰ ਦਸ ਗਿਆਰਾਂ ਵਜੇ ਆਉਂਦੀ ਸੀ। ਸਾਰਾ ਦਿਨ ਆਂਟੀ ਕੋਲ ਰਹੇ। ਜਦੋਂ ਆਂਟੀ ਵੈਂਟੀਲੇਟਰ, ਉਸ ਟਾਈਮ ਵੀ ਖੁਦ ਮੈਂ ਮੌਕੇ ਦੇ ਕੋਲ ਸੀ।
ਠੀਕ ਹੈ। ਜਿਵੇਂ ਤੇਈ ਤਰੀਕ ਦਾ ਇਨਸੀਡੈਂਟ ਹੋਇਆ ਸੀਗਾ ਐਨ ਆਰ ਆਈ ਮਹਿਲਾ ਦਾ, ਉਹਦੇ ਬਾਰੇ ਕੀ ਪੂਰੀ ਜਾਣਕਾਰੀ?
ਜੀ
ਅੱਜ ਪ੍ਰੈਸ ਉਹਨਾਂ ਨੇ ਕਾਨਫਰੰਸ ਕੀਤੀ ਸੀਗੀ, ਜਿਹਦੇ ਉਹਨਾਂ ਦੱਸਿਆ ਕਿ ਢਿੱਲੀ ਕਾਰਵਾਈ ਦੇ ਚੱਲਦੇ ਕਿ ਸਾਡਾ ਪ੍ਰੋਪਰ ਇਨਸਾਫ ਨਹੀਂ ਹੋ ਪਾਇਆ।
ਜੀ ਜੀ ਅਸੀਂ ਜਿਹੜਾ ਇੰਸੀਡੈਂਟ ਹੋਇਆ ਸੀ, ਉਸ ਤੋਂ ਬਾਅਦ ਅਸੀਂ ਜਿਹੜਾ ਇੱਕ ਕਤਲ ਦਾ ਮੁਕੱਦਮਾ ਦਰਜ ਕੀਤਾ ਸੀ ਛਿਆਲੀ ਬਟਾ ਪੱਚੀ, ਇੱਕ ਸੌ ਤਿੰਨ ਬੀ ਐਨ ਐਸ ਦੇ ਅੰਡਰ, ਅਤੇ ਉਸ ਸੰਬੰਧੀ ਅਸੀਂ ਇੱਕ ਜਿਹੜੇ ਜੁਵੇਨਾਈਲ ਸੀ ਉਹਨੂੰ ਕਾਬੂ ਕੀਤਾ ਅਤੇ ਉਹਨੂੰ ਉਸ ਤੋਂ ਬਾਅਦ ਆਪਣੇ ਓਬਜ਼ਰਵੇਸ਼ਨ ਹੋਮ 'ਚ ਹੈ ਉਹ, ਕੋਰਟ 'ਚ ਪੇਸ਼ ਕਰਾ ਕੇ ਉਹਨਾਂ ਨੂੰ ਓਬਜ਼ਰਵੇਸ਼ਨ ਹੋਮ 'ਚ ਹੁਣ ਰੱਖਿਆ ਹੋਇਆ।
ਮੈਮ, ਉਹਨਾਂ ਨੇ ਇੱਕ ਜਿਹੜੀ ਪੁਲਿਸ ਇਨਵੈਸਟੀਗੇਸ਼ਨ ਦੇ ਉੱਪਰ ਵੀ ਕੁਐਸਚਨ ਮਾਰਕ ਕੀਤਾ ਹੈ, ਲੈ ਵੀ ਪੁਲਿਸ ਵੱਲੋਂ ਡੀਪਲੀ ਇਸ ਚੀਜ਼ ਦੀ ਨਾ ਵੀ ਜਿਹੜੀ ਇਨਵੈਸਟੀਗੇਸ਼ਨ ਨਹੀਂ ਕੀਤੀ ਗਈ, ਜਦੋਂ ਕਿ ਉਹਨਾਂ ਲੇਡੀਜ਼ ਦੇ ਗਲਾਸਸ ਵਗੈਰਾ ਵੀ ਉੱਥੇ ਨੇ, ਫੋਰੈਂਸਿਕ ਜਾਂਚ ਦੇ ਵੀ ਉਹਨਾਂ ਨੇ ਉੱਪਰ ਆਬਜੈਕਸ਼ਨ ਕੀਤਾ ਜੀ।
ਅਸੀਂ ਉੱਥੇ ਫੋਰਨ ਫੋਰੈਂਸਿਕ ਟੀਮ ਜਿਹੜੀ ਉੱਥੇ ਬੁਲਾ ਲਈ ਸੀਗੀ ਮੌਕੇ ਦੇ ਉੱਤੇ। ਉਹਨਾਂ ਨੇ ਜੋ ਵੀ ਉੱਥੋਂ ਚੀਜ਼ਾਂ ਕਲੈਕਟ ਕੀਤੀਆਂ ਵਾ, ਸਾਨੂੰ ਹੈਂਡਓਵਰ ਕਰਤੀਆਂ ਸੀਗੀਆਂ। ਇਨਵੈਸਟੀਗੇਸ਼ਨ ਅਜੇ ਚੱਲ ਰਹੀ ਹੈ, ਤਫਤੀਸ਼ ਚੱਲ ਰਹੀ ਹੈ। ਇਨ ਕੇਸ ਜੋ ਕੋਈ ਵੀ ਜੇ ਕੋਈ ਨਵਾਂ ਫੈਕਟ ਇਹਦੇ 'ਚ ਸਾਹਮਣੇ ਆਊਗਾ ਤਾਂ ਅਕੋਰਡਿੰਗਲੀ ਆਪਾਂ ਐਕਸ਼ਨ ਲਵਾਂਗੇ। ਫਿਲਹਾਲ ਅਸੀਂ ਇਸ ਇਹਦੇ ਉੱਤੇ ਕੇਸ ਦੇ ਉੱਤੇ ਕੰਮ ਕਰ ਰਹੇ ਹਾਂ ਜੀ।
ਉਹਨਾਂ ਉਹਨਾਂ ਦਾ ਕਹਿਣਾ ਸੀ ਲੈ ਵੀ ਇਸ ਦੇ ਪਿੱਛੇ ਵੀ ਉਹਨਾਂ ਦੀ ਜਿਹੜੀ ਫੈਮਿਲੀ ਮੈਂਬਰਸ ਦਾ ਵੀ ਇਹ, ਹੱਥ ਹੈ, ਹੋ ਸਕਦਾ ਜੀ।
ਜੀ ਮੈਂ ਉਹੀ ਦੱਸ ਰਹੀ ਹਾਂ ਜੀ, ਇਨਵੈਸਟੀਗੇਸ਼ਨ ਚੱਲ ਰਹੀ ਹੈ ਅਤੇ ਇਨ ਕੇਸ ਜੇ ਇਨਵੈਸਟੀਗੇਸ਼ਨ 'ਚ ਕੋਈ ਗੱਲ ਸਾਹਮਣੇ ਆਊਗੀ ਤਾਂ ਅਸੀਂ ਉਸ ਤਰੀਕੇ ਨਾਲ ਐਕਸ਼ਨ ਲਵਾਂਗੇ। Thank you.
ਠੀਕ ਹੈ, thank you.